ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਲਹਿੰਦੇ ਪੰਜਾਬ ਤੋਂ ਆਏ ਨੱਥਾ ਸਿੰਘ ਪਹਿਲਵਾਨ ਪਹਿਲਾਂ ਲੁਧਿਆਣੇ ਦੇ ਨੇੜੇ ਧਾਂਦਰੇ ਪਿੰਡ ਦੇ ਵਿੱਚ ਰਹੇ ਔਰ ਉਸ ਤੋਂ ਬਾਅਦ ਰਾਏਕੋਟ ਦੇ ਵਿੱਚ ਆ ਕੇ ਰਹਿਣ ਲੱਗੇ। ਤਾਂ ਉਹਨਾਂ ਦੀ ਪਹਿਲਵਾਨੀ ਦੀ ਗੱਲ ਮੈਂ ਅਰਜ਼ ਕਰਦਾ, ਉਮੀਦ ਹੈ ਕਿ ਬੜੇ ਪਿਆਰ ਦਾ ਸਬੂਤ ਦਿਓਗੇ। ਬਿਨ ਨਾਗਾ ਮਿਹਨਤਾਂ ਅਖਾੜੇ ਵਿੱਚ ਲਾ ਕੇ, ਬਿਨ ਨਾਗਾ ਮਿਹਨਤਾਂ ਅਖਾੜੇ ਵਿੱਚ ਲਾ ਕੇ, ਪਹਿਲਵਾਨੀ ਵਿੱਚ ਰੱਖਿਆ ਸੀ ਛਿੱਕਾ ਜਮਾ ਕੇ, ਪਹਿਲਵਾਨੀ ਵਿੱਚ ਛਿੱਕਾ ਰੱਖਿਆ ਜਮਾ ਕੇ। ਵੱਡੇ ਵੱਡਿਆਂ ਦੀ ਰਿਹਾ ਮੰਜੀ ਠੋਕਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ। ਕਲਕੱਤੇ ਵਿੱਚ ਜੌਹਰ ਵਿਖਾਏ ਨੱਥੇ ਨੇ, ਦਰਸ਼ਕ ਸਾਰੇ ਬਈ ਨਚਾਏ ਨੱਥੇ ਨੇ। ਕਲਕੱਤੇ ਵਿੱਚ ਜੌਹਰ ਦਿਖਾਏ ਨੱਥੇ ਨੇ, ਦਰਸ਼ਕ ਸਾਰੇ ਬਈ ਨਚਾਏ ਨੱਥੇ ਨੇ। ਲੈਂਦਾ ਸੀ ਸਹਾਰਾ ਸਦਾ ਰੱਬੀ ਓਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ। ਜਾਣਦਾ ਨੀ ਕੌਣ ਨੱਥੇ ਪਹਿਲਵਾਨ ਨੂੰ, ਉੱਚਾ ਕੀਤਾ ਜੀਹਨੇ ਮਾਪਿਆਂ ਦੀ ਸ਼ਾਨ ਨੂੰ। ਜਾਣਦਾ ਨੀ ਕੌਣ ਨੱਥੇ ਪਹਿਲਵਾਨ ਨੂੰ, ਉੱਚਾ ਕੀਤਾ ਜੀਹਨੇ ਮਾਪਿਆਂ ਦੀ ਸ਼ਾਨ ਨੂੰ। ਹਿੱਕ ਜ਼ੋਰ ਨਾਲ ਸੀ ਤੂਫਾਨ ਰੋਕਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ। ਸੱਟ ਮਾਰਨੇ ਦਾ ਦਿਲੋਂ ਕੱਢ ਖਿਆਲ ਬਈ, ਕੀਤੀ ਪਹਿਲਵਾਨੀ ਹੈ ਸਫਾਈ ਨਾਲ ਬਈ। ਸੱਟ ਮਾਰਨੇ ਦਾ ਦਿਲੋਂ ਕੱਢ ਖਿਆਲ ਬਈ, ਕੀਤੀ ਪਹਿਲਵਾਨੀ ਹੈ ਸਫਾਈ ਨਾਲ ਬਈ। ਖੇਡਿਆ ਨੀ ਦਾਅ ਯਾਰੋ ਕਦੇ ਖੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ। ਨੱਥਾ ਸਿੰਘ ਪਹਿਲਵਾਨ ਦਾ ਦੋਹਤਾ ਸੀਤਲ ਸਿੰਘ ਢਿੱਲੋਂ ਉੱਚੇ ਪਿੰਡ ਵਾਲਾ, ਜੋ ਕੈਨੇਡਾ ਟੋਰਾਂਟੋ ਰਹਿੰਦਾ, ਉਹਨਾਂ ਦਾ ਵੀ ਜ਼ਿਕਰ ਕਰਦਾ ਮੈਂ।
ਸੀਤਲ ਢਿੱਲੋਂ ਬਈ ਕੈਨੇਡਾ ਰਹਿੰਦਾ ਹੈ, ਨੱਥਾ ਸਿਉਂ ਦਾ ਦੋਤਾ ਜੈਲੀ ਸੱਚ ਕਹਿੰਦਾ ਹੈ। ਸੀਤਲ ਢਿੱਲੋਂ ਬਈ ਕੈਨੇਡਾ ਰਹਿੰਦਾ ਹੈ, ਨੱਥਾ ਸਿਉਂ ਦਾ ਦੋਤਾ ਜੈਲੀ ਸੱਚ ਕਹਿੰਦਾ ਹੈ। ਕੰਮ ਜੀ ਦਾ ਵਧੀਆ ਟਰਾਂਸਪੋਰਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ। ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ, ਨੱਥਾ ਸਿੰਘ ਪਹਿਲਵਾਨ ਰਾਏਕੋਟ ਦਾ।